ਛੇਤੀ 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 ਛੇਤੀ।
ਆ ਜਾਓ ਬਾਈ ਜੀ, ਆ ਜਾਓ।
ਝੰਡੇ ਪਏ ਨੇ, ਆ ਜਾਓ ਬਾਈ।
ਆ ਜਾਓ ਯਾਰ, ਆ ਜਾਓ, ਆ ਜਾਓ।
ਆ ਜਾਓ ਜੀ, ਆ ਜਾਓ।
ਭਾਈ ਆ ਜਾਓ। ਮੇਰਾ ਭਾਈ ਪਿਛਲੇ ਪਾਸੇ ਸਰਪੰਚ ਇੱਥੋਂ ਕੁਰਸੀਆਂ ਕਢਾ ਦੇ ਮਗਰ।
ਨਹੀਂ, ਕੋਈ ਨਹੀਂ। ਆ ਜਾਓ, ਆ ਜਾਓ ਮਗਰ, ਆ ਜਾਓ।
ਪਿਛਲੇ ਪਾਸੇ ਕੁਰਸੀਆਂ ਤੇ ਖੜੇ ਨੇ।
ਸਾਰੇ ਕਮਾ।
ਭਾਈ ਹੋ ਜਾਓ, ਇੱਧਰ ਆ ਜਾਓ ਯਾਰ ਤੁਸੀਂ, ਮਗਰ ਚਲੋ ਉੱਥੇ ਬਾਈ ਬਣ ਕੇ ਆ ਜਾਓ। ਆ ਜਾਓ ਵੀਰੇ, ਤੁਸੀਂ ਪਿੱਛੇ ਆ ਜਾਓ ਉੱਧਰ। ਸਾਡੇ ਨਾਲ ਜੀ ਹੋ ਜਾਓ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਪੰਜਾਬ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਾਈਟ ਇੱਥੇ ਹੀ ਕਰ ਲਓ।
ਉੱਥੇ ਹੀ ਕਰ ਲਓ।
ਹਾਂ, ਉੱਥੇ ਖੜੇ ਤੇ ਸਹੀ ਰਹੂਗਾ।
ਇਹਨਾਂ ਦੀ ਕਰੋ ਬਾਈ। ਬਰਾੜ ਸਾਹਿਬ ਦੀ ਕਰ ਲਓ, ਬੀਬੀ ਉਹਨਾਂ ਦੀ।
ਹਾਂਜੀ। ਹਾਂਜੀ।
ਡਾਕਟਰ ਸਾਹਿਬ, ਆਓ ਨੇੜੇ ਆਓ।
ਠੀਕ ਹੈ।
ਹਾਂਜੀ ਬਰਾੜ ਸਾਹਿਬ, ਅੱਜ ਨਿਹਾਲ ਸਿੰਘ ਵਾਲਾ ਦੇ ਵਿੱਚ ਵਿਰੋਧ ਪ੍ਰਦਰਸ਼ਨ ਰੱਖਿਆ ਗਿਆ ਹੈ ਔਰ ਪੁਤਲਾ ਸਾਹਮਣੇ, ਸੀਐਮ ਸਾਹਿਬ ਦਾ ਪੁਤਲਾ ਵੀ ਤੁਹਾਡੇ ਸਾਹਮਣੇ ਹੈ। ਤੇ ਕੀ ਪ੍ਰੋਗਰਾਮ ਹੈ, ਕਾਹਦੇ ਵਿਰੋਧ ਦੇ ਵਿੱਚ ਇਹ ਪ੍ਰਦਰਸ਼ਨ ਰੱਖਿਆ ਗਿਆ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਡੇ ਹਿੰਦੁਸਤਾਨ ਦੇ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਹੈ ਰਾਹੁਲ ਗਾਂਧੀ ਜੀ, ਉਹਨਾਂ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤੀ ਹੈ। ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਨੂੰ ਕਿਸੇ ਗੱਲ ਦਾ ਪਤਾ ਨਹੀਂਗਾ, ਰਾਹੁਲ ਗਾਂਧੀ ਨੂੰ ਕੋਈ ਜਾਣਦਾ ਨਹੀਂ, ਰਾਹੁਲ ਗਾਂਧੀ ਦੇ ਕੋਈ ਵਜੂਦ ਨਹੀਂ। ਇਹੋ ਜਿਹੀਆਂ ਗੱਲਾਂ ਕਰਕੇ ਉਹਨੇ ਟਿੱਪਣੀ ਕੀਤੀ ਤੇ ਸਾਡੇ ਪ੍ਰਧਾਨ ਦੀ ਉਹਦੇ ਵਿੱਚ ਬੇਪਤੀ ਹੋਈ।
ਅਸੀਂ ਇਹ ਗੱਲ ਕਹਿੰਦੇ ਹਾਂ ਭਗਵੰਤ ਮਾਨ ਨੂੰ ਵੀ ਤੂੰ ਤਾਂ ਕੱਲ੍ਹ ਆ ਕੇ ਬਣ ਗਿਆ ਆਪਣਾ ਆਪ ਪਾਰਟੀ 'ਚ ਆ ਗਿਆ ਤੂੰ। ਆਪ ਪਾਰਟੀ ਲੋਕਾਂ ਨੇ ਵੋਟਾਂ ਪਾਤੀਆਂ ਤੈਨੂੰ, ਲੋਕਾਂ ਨੇ ਮੁੱਖ ਮੰਤਰੀ ਬਣਾਇਆ। ਕੱਲ੍ਹ ਤੂੰ ਕਮੇਡੀ ਕਰਦਾ ਹੁੰਦਾ ਸੀਗਾ ਥੋੜ੍ਹੇ ਥੋੜ੍ਹੇ ਪੈਸੇ ਲੈ ਕੇ, ਅਸੀਂ ਤੈਨੂੰ ਸਾਰੇ ਪੰਜਾਬ 'ਚ ਲੈ ਕੇ ਆਏ, ਤੈਨੂੰ ਇਕੱਲੇ ਨੂੰ ਸਾਰੇ ਕਲਾਕਾਰਾਂ ਨਾਲ ਤੂੰ ਲੱਗਿਆ ਹੁੰਦਾ ਸੀ। ਤੈਨੂੰ ਇਸ ਗੱਲ ਦੀ ਸੰਗ ਹੋਣੀ ਚਾਹੀਦੀ ਆ ਕਿ ਤੂੰ ਉਸ ਬੰਦੇ ਦੇ ਖਿਲਾਫ ਬੋਲਦਾ ਹੈ ਜਿਹਨੇ ਹਿੰਦੁਸਤਾਨ ਦੇ ਵਿੱਚ ਪੂਰੀ ਰਾਹੁਲ ਗਾਂਧੀ ਨੇ, ਆਪਣੇ ਰਾਜੀਵ ਗਾਂਧੀ ਨੇ, ਸ਼੍ਰੀਮਤੀ ਇੰਦਰਾ ਗਾਂਧੀ ਨੇ, ਸੋਨੀਆ ਗਾਂਧੀ ਨੇ ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ ਕੀ ਸਾਰੇ ਹਿੰਦੁਸਤਾਨ ਉੱਤੋਂ ਉੱਪਰ ਚੁੱਕਣ ਦੀ ਗੱਲ ਕੀਤੀ ਹੈ। ਤੇ ਤੁਸੀਂ ਇਹੋ ਜਿਹੀਆਂ ਗੱਲਾਂ ਕਰਕੇ ਨੀਵਾਂ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਅਸੀਂ ਉਸ ਗੱਲ ਦੇ ਖਿਲਾਫ, ਰਾਹੁਲ ਗਾਂਧੀ ਦੇ ਹੱਕ 'ਚ ਅਸੀਂ ਭਗਵੰਤ ਮਾਨ ਦਾ ਸਾਰੇ ਪੰਜਾਬ ਦੇ ਵਿੱਚ ਬਲਾਕ ਤੱਕ ਲੈ ਕੇ ਜਿੰਨੇ ਵੀ ਸਾਡੇ ਕੈਂਡੀਡੇਟ ਆ ਕਾਂਗਰਸ ਪਾਰਟੀ ਦੇ, ਉਹ ਪੁਤਲੇ ਫੂਕਦੇ ਆ ਭਗਵੰਤ ਮਾਨ ਦੇ। ਸਾਡਾ ਇੱਥੇ ਕੈਂਡੀਡੇਟ ਆ ਮੁੰਡਾ ਆ ਡਿੰਪਲ, ਇਹਦੀ ਬਣਾਉਣ ਮੈਂ ਛੱਡੇ ਸੀ, ਅੱਜ ਪੁਤਲਾ ਫੂਕ ਰਹੇ ਹਾਂ ਸਾਰਾ ਨਿਹਾਲ ਸਿੰਘ ਵਾਲਾ। ਅਸੀਂ ਉਹਨੂੰ ਦੱਸਣਾ ਚਾਹੁੰਦੇ ਭਗਵੰਤ ਮਾਨ ਨੂੰ ਕਿ ਬੋਲਣ ਲੱਗਿਆ ਜੇ ਸੋਚ ਲਿਆ ਕਰ ਵੀ ਕਿਹਦੇ ਖਿਲਾਫ ਬੋਲਦਾ ਮੈਂ। ਉਸ ਇਨਸਾਨ ਦੇ ਖਿਲਾਫ ਬੋਲਦਾ ਜਿਸ ਇਨਸਾਨ ਤੇ ਕੋਈ ਇਤਰਾਜ਼ ਵੀ ਨਹੀਂ ਲਾ ਸਕਦਾ ਹੈਗਾ। ਹਿੰਦੁਸਤਾਨ ਦੇ ਵਿੱਚ ਉਹਦਾ ਇੰਨਾ ਤਪ ਤੇ ਬਣਿਆ ਰਾਹੁਲ ਗਾਂਧੀ ਦਾ ਕਿ ਉਹਦੇ ਤੇ ਕੋਈ ਟਿੱਪਣੀ ਵੀ ਨਹੀਂ ਕਰ ਸਕਦਾ। ਪਰ ਲੇਕਿਨ ਇਹ ਲੋਕ, ਜਿਨ੍ਹਾਂ ਲੋਕਾਂ ਨੂੰ ਪਤਾ ਹੀ ਨਹੀਂ ਵੀ ਕਿਵੇਂ ਕਿਵੇਂ ਚੱਲਦੀ ਪਾਰਟੀ, ਕਿਵੇਂ ਲੋਕਾਂ ਨਾਲ ਵਰਤੀਦਾ, ਇਹ ਇਹੋ ਜਿਹੇ ਟਿੱਪਣੀਆਂ ਕਰਦੇ ਆ। ਸੋ ਉਹਦੇ ਸੰਬੰਧ ਵਿੱਚ ਅਸੀਂ ਅੱਜ ਕਾਕਾ ਜੀ ਪੁਤਲਾ ਫੂਕ ਰਹੇ ਹਾਂ ਭਗਵੰਤ ਮਾਨ ਦਾ, ਤਾਂ ਕਿ ਉਹਨੂੰ ਪਤਾ ਲੱਗ ਸਕੇ ਇਸ ਗੱਲ ਦੀ ਵੀ ਇਹ ਅਸੀਂ ਗਲਤ ਸ਼ਬਦ ਵਰਤੇ ਸੀ।
ਠੀਕ ਹੈ।
ਬਹੁਤ ਹੀ ਸਤਿਕਾਰਯੋਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ, ਐਲਓਪੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਹੇਠ ਅੱਜ ਨਿਹਾਲ ਸਿੰਘ ਵਾਲਾ ਪਹੁੰਚੀ ਮੇਰੇ ਪ੍ਰੈਸ ਦੇ ਸਾਥੀਓ, ਲੀਡਰ ਸਾਹਿਬਾਨ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੇ ਤੁਸੀਂ ਦੇਖਿਆ ਹੈਗਾ ਵੀ ਸਾਡੇ ਮਾਣਯੋਗ ਮੁੱਖ ਮੰਤਰੀ ਨੇ ਜੋ ਇੱਕ ਬਹੁਤ ਹੀ ਛੋਟੀ ਸੋਚ ਔਰ ਬਹੁਤ ਹੀ ਗਿਰੀ ਹੋਈ ਸ਼ਬਦਾਵਲੀ ਸਾਡੇ ਪ੍ਰਧਾਨ ਰਾਹੁਲ ਗਾਂਧੀ ਜੀ ਦੇ ਖਿਲਾਫ ਵਰਤੀ ਹੈ, ਅਸੀਂ ਉਹਦੀ ਨਿੰਦਾ ਕਰਦੇ ਹਾਂ। ਇਹ ਭਗਵੰਤ ਮਾਨ ਜੀ ਨੂੰ ਜਾਣਨਾ ਚਾਹੀਦਾ ਵੀ ਇਹ ਉਹ ਹੈ ਜਿਹੜਾ ਕੰਨਿਆ ਕੁਮਾਰੀ ਤੋਂ ਚੱਲ ਕੇ ਜੰਮੂ ਕਸ਼ਮੀਰ ਤੱਕ ਗਿਆ ਸੀ ਪੈਦਲ। ਇੱਕ ਇੱਕ ਸਟੇਟ ਦੀ, ਇੱਕ ਇੱਕ ਭਾਸ਼ਾ ਦੀ, ਇੱਕ ਇੱਕ ਸਟੇਟ ਦੀ ਸਾਰੀ ਨਬਜ਼ ਜਾਣੀ ਹੈ ਲੋਕਾਂ ਦੇ ਵਿੱਚ। ਔਰ ਇਹ ਕੱਲ੍ਹ ਦੇ ਆ ਕੇ ਇੱਥੇ ਇਹੋ ਜਿਹੀ ਬਿਆਨਬਾਜ਼ੀ ਕਰਦੇ ਨੇ ਵੀ ਇਹਨਾਂ ਨੂੰ ਕੀ ਪਤਾ। ਇਹ ਬਹੁਤ ਹੀ ਮਾੜੀ ਗੱਲ ਹੈ। ਅਸੀਂ ਇਹਦੀ ਪੂਰੀ ਨਿੰਦਾ ਕਰਦੇ ਹਾਂ ਔਰ ਅਗਾਂਹ ਤੋਂ ਇਹੋ ਜਿਹੀ ਭੱਦੀ ਸ਼ਬਦਾਵਲੀ ਨਾ ਵਰਤੀ ਜਾਵੇ ਸਾਡੇ ਪ੍ਰਧਾਨ ਜੀ ਦੇ ਖਿਲਾਫ। ਧੰਨਵਾਦ ਜੀ।
ਬੀਬੀ ਨੂੰ ਬੁਲਾਓ ਜੀ।
ਹਾਂਜੀ।
ਮੇਰੀ ਜਾਨ ਚੰਗੀ ਤਰ੍ਹਾਂ।
ਪਿਛਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਜੀ ਨੇ, ਚੀਫ ਮਿਨਿਸਟਰ ਪੰਜਾਬ ਨੇ ਸਾਡੇ ਹਿੰਦੁਸਤਾਨ ਦੇ ਸੀਨੀਅਰ ਲੀਡਰ ਰਾਹੁਲ ਜੀ ਦੇ ਖਿਲਾਫ ਕੁਝ ਟਿੱਪਣੀਆਂ ਕੀਤੀਆਂ ਨੇ, ਜਿਹੜੀਆਂ ਕਿ ਬਹੁਤ ਮੰਦਭਾਗੀ ਗੱਲ ਹੈ। ਔਰ ਉਹ ਪਰਿਵਾਰ ਦੇ ਬਾਬਤ ਇਹਨਾਂ ਨੇ ਗੱਲ ਕੀਤੀ ਕਿ ਜਦੋਂ 1947 ਤੋਂ ਪਹਿਲਾਂ ਦੀਆਂ ਲੜਾਈਆਂ ਲੱਗੀਆਂ, ਜਿਨ੍ਹਾਂ ਦੇ ਕਿ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ, ਇੰਦਰਾ ਗਾਂਧੀ ਜੀ ਨੇ ਔਰ ਰਾਜੀਵ ਗਾਂਧੀ ਜੀ ਔਰ ਸੋਨੀਆ ਗਾਂਧੀ ਜੀ ਨੇ, ਜਿਨ੍ਹਾਂ ਨੇ ਕਿ ਸਭ ਤੋਂ ਵੱਧ ਯੋਗਦਾਨ ਆਜ਼ਾਦੀ ਦੇ ਵਿੱਚ ਸਾਰਿਆਂ ਨੇ ਰਲ ਮਿਲ ਕੇ ਪਾਇਆ, ਉਸ ਪਰਿਵਾਰ ਦੀ ਇਹ ਜੋ ਨਿੰਦਾ ਕੀਤੀ ਇਹਨਾਂ ਨੇ, ਇਹ ਕੱਲ ਜਦੋਂ ਬਣੇ ਆ ਪੰਜਾਬ ਦੇ ਸੀਐਮ, ਉਸ ਤੋਂ ਬਾਅਦ ਜਿਹੜੀ ਇਹਨਾਂ ਨੇ ਹੁਣ ਇਹ ਟਿੱਪਣੀ ਕੀਤੀ ਹੈ, ਬਹੁਤ ਗਲਤ ਕੀਤੀ ਹੈ। ਔਰ ਅਸੀਂ ਸਾਰੇ ਰਲ ਮਿਲ ਕੇ, ਜਿੰਨੀ ਕਾਂਗਰਸ ਪਾਰਟੀ ਦੇ ਇੱਥੇ ਲੀਡਰਸ਼ਿਪ, ਦਰਸ਼ਨ ਬਰਾੜ ਜੀ, ਪਰਮਜੀਤ ਨੰਗਲ ਜੀ, ਸਾਰੇ ਹੋਰ ਸਾਰੇ ਨੇ, ਅਸੀਂ ਸਾਰੇ ਰਲ ਮਿਲ ਕੇ ਪੁਰਜੋਰ ਨਿੰਦਿਆ ਕਰਦੇ ਹਾਂ ਕਿ ਇਹਨਾਂ ਵਾਸਤੇ ਬਹੁਤ ਗਲਤ ਹੈ ਕਿ ਇਹੋ ਜਿਹਾ ਪਰਿਵਾਰ ਹਿੰਦੁਸਤਾਨ ਦਾ, ਜਿਨ੍ਹਾਂ ਨੇ ਸਭ ਤੋਂ ਵੱਧ ਆਜ਼ਾਦੀ ਵਾਸਤੇ ਯੋਗਦਾਨ ਪਾਇਆ, ਹੁਣ ਤੱਕ ਵੀ ਜੋ ਇਹਨਾਂ ਨੇ ਯੋਗਦਾਨ ਇਸ ਪਰਿਵਾਰ ਦਾ ਹੈ, ਉਹ ਸਾਰਾ ਸ਼ਲਾਘਾਯੋਗ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਇਕੱਠੇ ਹੋਣ ਤੇ ਇਸ ਗੱਲ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਅੱਜ ਸਾਰਿਆਂ ਨੇ ਰਲ ਮਿਲ ਕੇ ਪੁਤਲਾ ਫੂਕਿਆ ਔਰ ਸਾਰਿਆਂ ਨੇ ਇਕੱਠੇ ਹੋ ਕੇ ਇਸ ਗੱਲ ਦੀ ਘੋਰ ਨਿੰਦਿਆ ਕੀਤੀ ਹੈ ਔਰ ਇਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮਜੀਤ ਅੰਕਲ ਨੂੰ ਬੁਲਾਓ। ਨਹੀਂ, ਨਹੀਂ, ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅਸੀਂ ਪੁਤਲਾ ਫੂਕ ਰਹੇ ਹਾਂ, ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਨੇ ਜੋ ਮੰਦੇ ਸ਼ਬਦ ਬੋਲ ਕੇ ਰਾਹੁਲ ਗਾਂਧੀ ਜੀ ਦੀ ਨਿੰਦਾ ਕੀਤੀ ਹੈ, ਉਹ ਬਹੁਤ ਨਿੰਦਣਯੋਗ ਹੈ ਕਿ ਉਹ ਪਰਿਵਾਰ ਹੈ, ਰਾਹੁਲ ਗਾਂਧੀ ਦਾ ਉਹ ਪਰਿਵਾਰ ਹੈ ਜਿਨ੍ਹਾਂ ਦੇ ਦਾਦੀ ਜੀ ਸ਼੍ਰੀਮਤੀ ਇੰਦਰਾ ਗਾਂਧੀ ਔਰ ਪਿਤਾ ਸ੍ਰੀ ਰਾਜੀਵ ਗਾਂਧੀ ਨੇ ਪੰਜਾਬ ਹਿੰਦੁਸਤਾਨ ਦੀ ਖਾਤਰ ਆਪਣਾ ਬਲੀਦਾਨ ਦੇ ਕੇ ਹਿੰਦੁਸਤਾਨ ਨੂੰ ਇਕੱਠਾ ਰੱਖਣ ਦੀ ਖਾਤਰ ਬਹੁਤ ਵੱਡੀ ਕੁਰਬਾਨੀ ਕੀਤੀ ਹੈ। ਇਹੋ ਜਿਹੇ ਪਰਿਵਾਰ ਨੂੰ ਜੇ ਆਪਾਂ ਮੰਦੇ ਸ਼ਬਦ ਬੋਲਾਂਗੇ ਤਾਂ ਬਹੁਤ ਮਾੜੀ ਗੱਲ ਹੈ, ਬਹੁਤ ਅਣਹੋਣੀ ਗੱਲ ਹੈ ਇਹ, ਕਿਉਂਕਿ ਜੋ ਭਗਵੰਤ ਮਾਨ ਆ, ਉਹ ਇੱਕ ਕਮੇਡੀ ਕਲਾਕਾਰ ਸੀ, ਉਹ ਕਮੇਡੀ ਕਲਾਕਾਰੀ ਕਰਕੇ ਇੱਕ ਸਰਕਾਰ ਚਲਾ ਰਿਹਾ। ਸਰਕਾਰ ਵੀ ਤੁਹਾਨੂੰ ਪਤਾ ਹੀ ਆ ਵੀ ਕੀ ਕੁਝ ਹੋ ਰਿਹਾ ਪੰਜਾਬ ਦੇ ਵਿੱਚ, ਔਰ ਬਹੁਤ ਹੀ ਨਿੰਦਣਯੋਗ ਹੈ, ਉਹਨਾਂ ਨੂੰ ਇਹੋ ਜਿਹੇ ਸ਼ਬਦ ਨਹੀਂ ਬੋਲਣੇ ਚਾਹੀਦੇ। ਇਹ ਪਰਿਵਾਰ ਆ ਜਿਹੜਾ ਨਹਿਰੂ ਪਰਿਵਾਰ ਆ, ਗਾਂਧੀ ਪਰਿਵਾਰ ਆ, ਇੱਕ ਸਤਿਕਾਰਯੋਗ ਪਰਿਵਾਰ ਆ ਹਿੰਦੁਸਤਾਨ ਦਾ। ਇਸ ਪਰਿਵਾਰ ਦਾ ਸਦਾ ਹੀ ਸਤਿਕਾਰ ਕਰਨਾ ਚਾਹੀਦਾ। ਅੱਜ ਅਸੀਂ ਉਹਨਾਂ ਦਾ ਮੂੰਹ ਬੰਦ ਕਰਨ ਦੀ ਖਾਤਰ ਅੱਜ ਅਸੀਂ ਪੁਤਲਾ ਫੂਕ ਰਹੇ ਹਾਂ, ਤਾਂ ਕਿ ਉਹਨਾਂ ਦੀ ਆਮ ਪਾਰਟੀ ਨੂੰ ਪਤਾ ਲੱਗ ਸਕੇ ਵੀ ਇਹੋ ਜਿਹੇ ਮੁੱਖ ਮੰਤਰੀ ਨੇ ਪਾਰਟੀ ਤੇ ਆਪ ਤਾਂ ਭੈੜੇ ਸ਼ਬਦ ਬੋਲੇ ਆ, ਤੁਹਾਡੀ ਪਾਰਟੀ ਦਾ ਵੀ ਇਹ ਬਹੁਤ ਵੱਡਾ ਦੂਜਾ ਨੁਕਸਾਨ ਕਰ ਰਿਹਾ ਹੈ। ਇਸ ਕਰਕੇ ਅਸੀਂ ਉਹਨਾਂ ਦਾ ਪੁਤਲਾ
ਦੇ ਵਿੱਚੋਂ
ਦਵਿੰਦਰ ਜੀ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਕਿਹਾ ਕਿ ਸਾਰੇ ਮਤਲਬ ਨਿਹਾਲ ਸਿੰਘ ਵਾਲਾ ਦੇ ਵਿੱਚ ਲੀਡਰਸ਼ਿਪ ਵੱਲੋਂ ਪੁਤਲੇ ਫੂਕੇ ਜਾ ਰਹੇ ਆ, ਕੀ ਨਿਹਾਲ ਸਿੰਘ ਵਾਲਾ ਜਾਂ ਸਮੁੱਚੇ ਪੰਜਾਬ ਦੇ ਵਿੱਚ?
ਦੇਖੋ, ਸਭ ਤੋਂ ਪਹਿਲਾਂ ਤਾਂ ਨਿਹਾਲ ਸਿੰਘ ਵਾਲਾ ਹਲਕੇ ਦਾ ਔਰ ਸਭ ਤੋਂ ਵੱਡੀ ਗੱਲ ਇੱਥੋਂ ਦੀ ਲੀਡਰਸ਼ਿਪ ਦਾ, ਸਰਦਾਰ ਦਰਸ਼ਨ ਸਿੰਘ ਬਰਾੜ ਸਾਡੇ ਸੀਨੀਅਰ ਲੀਡਰ, ਸਾਬਕਾ ਐਮਐਲਏ, ਸਾਬਕਾ ਮੰਤਰੀ, ਉਹਨਾਂ ਦੇ ਨਾਲ ਸਰਦਾਰ ਪਰਮਜੀਤ ਸਿੰਘ ਨੰਗਲ, ਮੇਰੀ ਮਦਰ ਬੀਬੀ ਜਗਦਰਸ਼ਨ ਕੌਰ ਜੀ, ਡਾਕਟਰ ਸਾਹਿਬ, ਸਾਡਾ ਛੋਟਾ ਵੀਰ ਸਾਬਕਾ ਚੇਅਰਮੈਨ ਨਿਹਾਲ ਸਿੰਘ ਵਾਲਾ ਸਾਹਿਬ, ਉਹ ਜਿੰਨਾ ਵੀ ਦਰਜਾ ਬਦਰਜਾ ਇੱਥੇ ਖੜੇ ਆ, ਪਹਿਲਾਂ ਮੈਂ ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਨਿੱਕੇ ਜਿਹੇ ਸੱਦੇ ਤੇ ਨਿਹਾਲ ਸਿੰਘ ਵਾਲੇ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ ਤੁਸੀਂ ਪਹੁੰਚ ਜਾਂਦੇ ਆ।
ਜੀ।
ਹੁਣ ਬੋਲੇ ਬੋਲੇ ਛਾਨਣੀ ਵੀ ਬੋਲੇ, ਆਪਦਾ ਹਾਲ ਵੇਖ ਲਓ ਦਿੱਲੀ 'ਚ ਕੀ ਹੋਇਆ, ਕੀ ਹੋਇਆ। ਤੁਸੀਂ ਇਹੋ ਜਿਹੀਆਂ ਗੱਲਾਂ ਵੱਲ ਨਾ ਧਿਆਨ ਦੇ ਕੇ ਤੁਸੀਂ ਲੋਕਾਂ ਨੂੰ, ਉਹ ਲੋਕਾਂ ਦੇ ਘਰ ਢਾਹ ਤੇ ਜਿਹਨੇ ਕੋਈ 50,000 ਦਾ ਨਸ਼ਾ, ਮੈਂ ਸਮਝਦਾ ਵੀ ਪਤਾ ਨਹੀਂ ਉਹ ਤੋਂ ਫੜਿਆ ਜਾਂ ਫੜਿਆ ਨਹੀਂ ਗਿਆ ਕੋਈ ਉਹਨਾਂ ਨੂੰ, ਮੈਂ ਸਮਝਦਾ ਵੀ ਪਤਾ ਨਹੀਂ ਉਹ ਤੋਂ ਫੜਿਆ ਜਾਂ ਫੜਿਆ ਨਹੀਂ ਗਿਆ ਕੋਈ, ਉਹਨਾਂ ਨੂੰ ਫੜੋ ਜਿਨ੍ਹਾਂ ਨੇ ਹੁਣ ਤੱਕ।